ਜਿਹੜੀ ਵੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਹੋਵੇਗੀ, ਉਹ ਹੀ ਸ਼੍ਰੋਮਣੀ ਅਕਾਲੀ ਦਲ ਹੋਵੇਗਾ, ਨਾ ਕਿ ਚੀਮੇ ਵਾਲਾ। ਉਹ ਬਾਦਲ ਦਲ ਹੋਊਗਾ, ਉਹ ਭੂੰਦੜ ਦਲ ਹੋਊਗਾ, ਚੀਮਾ ਦਲ ਹੋਊਗਾ, ਸ਼੍ਰੋਮਣੀ ਅਕਾਲੀ ਦਲ ਨਹੀਂ ਹੋ ਸਕਦਾ। ਜਿਹੜੀ ਗੱਲ ਤੁਸੀਂ ਇਹ ਕਹੀ ਹੈ ਕਿ ਤੁਹਾਡੀ ਜਿਹੜੇ ਆਦੇਸ਼ ਨੇ ਉਹ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਤੱਕ ਹੀ ਸੀਮਤ ਨੇ, ਓਏ ਓਏ ਸੰਭਾਵੀ ਪ੍ਰਧਾਨ ਦੇ ਚਮਚਿਓ, ਓਏ ਕਦੇ ਆਪਣਾ ਵੀ ਵਰਤ ਲਿਆ ਕਰੋ। ਇਹ ਗੁਰੂ ਮਹਾਰਾਜ ਨੇ ਦਿਮਾਗ ਦਿੱਤਾ ਹੋਇਆ, ਇਹਨੂੰ ਵੀ ਕਦੇ ਵਰਤ ਲਿਆ ਕਰੋ। ਅਕਾਲ ਤਖਤ ਸਾਹਿਬ ਦੁਨੀਆ ਭਰ ਦੇ ਸਿੱਖਾਂ ਦਾ ਤਖਤ ਹੈ, ਇਹ ਬਾਦਲ ਕਹਿੰਦਾ ਨਹੀਂ ਹੈ ਇਕੱਲਿਆਂ ਦਾ। ਇਹ ਤੁਹਾਨੂੰ ਭੁਲੇਖਾ ਹੈ, ਤੁਹਾਨੂੰ ਭੁਲੇਖਾ, ਤੁਹਾਨੂੰ ਜਾਖੜ ਤੋਂ ਗਾਹਾਂ ਕੋਈ ਸਿਆਣਦਾ ਨਹੀਂ। ਤੁਹਾਡਾ ਦਾਇਰਾ ਤੁਹਾਡਾ ਦਾਇਰਾ ਸੀਮਤ ਹੈ, ਜਿਹੜਾ ਤੁਸੀਂ ਸਿੰਘ ਸਾਹਿਬ ਦਾ ਦਾਇਰਾ ਸੀਮਤ ਕਰਨ ਗਏ ਹੋ। ਤੇਤੀ ਲੱਖ ਭਰਤੀ, ਤੇਤੀ ਲੱਖ ਕਿਉਂ ਨਹੀਂ ਸ਼ਰਮ ਆਉਂਦੀ ਚੀਮਿਆ ਓਏ ਤੈਨੂੰ? ਓਏ ਵੋਟ ਤਾਂ ਤੁਹਾਨੂੰ ਅਠਾਰਾਂ ਲੱਖ ਪਈ ਹੈ, ਪਰਚੀਆਂ ਤੁਹਾਡੀਆਂ ਕੱਟੀਆਂ ਨਹੀਂ ਗਈਆਂ। ਦਿਖਾਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਕੋਲ, ਮੈਨੇਜਰਾਂ ਕੋਲ ਗੁਰਦੁਆਰਿਆਂ 'ਚ ਪਈਆਂ ਦਿਖਾਈਏ। ਕਰੋਗੇ ਕੀ? ਤੁਹਾਡੇ ਕੋਲੇ ਸਿਰਫ ਦੋ ਜਾਂ ਤਿੰਨ ਮਹੀਨੇ ਨੇ, ਤੁਹਾਡੀ ਅੰਤਰਿੰਗ ਕਮੇਟੀ ਪਤਾ ਨਹੀਂ ਲੱਗਣਾ ਕਿੱਧਰ ਜਾਊਗੀ। ਕੀ ਤੁਹਾਡੇ ਕੋਲ ਕੋਈ ਜਥੇਦਾਰ ਹੈ ਨਹੀਂ ਅਕਾਲ ਤਖਤ ਦਾ ਜਾਂ ਬਾਕੀ ਤਖਤਾਂ ਦੇ ਲੱਗਣ ਵਾਸਤੇ? ਹੈਗੇ ਨੇ, ਪਰ ਤੁਹਾਡੇ ਗੋਲੇ ਨਹੀਂ। ਜਿਹੜੇ ਤੁਹਾਡੇ ਗੋਲੇ ਨੇ ਉਹਨਾਂ ਦੀ ਲਿਸਟ ਲੱਗੀ ਪਈ ਹੈ। ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ Dard e qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਅੰਤਰਿੰਗ ਕਮੇਟੀ ਦੇ ਮੈਂਬਰਾਂ ਨੂੰ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਨਿਤਨੇਮ ਦੀਆਂ ਕਿਹੜੀਆਂ ਪੰਜ ਬਾਣੀਆਂ ਨੇ ਤੇ ਉਹਨਾਂ ਦਾ ਪਾਠ ਕਿਹੜੇ-ਕਿਹੜੇ ਵੇਲੇ ਕੀਤਾ ਜਾਂਦਾ ਹੈ, ਉਹ ਭੱਦਰ ਪੁਰਸ਼ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਇਹ ਸਮਝਾਉਣ ਲਈ ਚਲੇ ਗਏ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਕੀ ਹੈ ਤੇ ਜੋ ਤੁਸੀਂ ਆਦੇਸ਼ ਜਾਰੀ ਕਰਦੇ ਹੋ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਦੂਦ ਤੱਕ ਹੀ ਸੀਮਤ ਹੈ। ਇਹਨਾਂ ਉੱਲੂ ਦੇ ਪੱਠਿਆਂ ਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਗਿਆਨੀ ਰਘਬੀਰ ਸਿੰਘ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉੱਥੇ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਵੀ ਨੇ। ਪਿਛਲੇ ਪੱਚੀ ਤੀਹ ਸਾਲਾਂ ਤੋਂ ਜਾਂ ਇਸ ਤੋਂ ਵੱਧ ਘੱਟ ਹੋ ਸਕਦਾ ਹੈ, ਉਹ ਸੇਵਾ ਕਰਦੇ ਆ ਰਹੇ ਨੇ ਧਾਰਮਿਕ ਖੇਤਰ ਦੇ ਵਿੱਚ। ਪਹਿਲਾਂ ਉਹ ਅਨੰਦਪੁਰ ਸਾਹਿਬ ਦੇ ਜਥੇਦਾਰ ਵੀ ਰਹੇ ਤਖਤ ਦੇ, ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਓਏ ਉੱਲੂਓ, ਓਏ ਮੂਰਖੋ, ਓਏ ਗਧਿਓ, ਤੁਸੀਂ ਉਹਨਾਂ ਨੂੰ ਉਹਨਾਂ ਦੀਆਂ ਸੀਮਾਵਾਂ ਸਮਝਾਉਣ ਗਏ ਹੋ, ਇਹ ਦੱਸਣ ਗਏ ਹੋ ਕਿ ਅਕਾਲ ਤਖਤ ਦੀ ਮਰਿਆਦਾ ਕੀ ਹੁੰਦੀ ਹੈ।
ਨਹੀਂ, ਤੁਸੀਂ ਤਾਂ ਉਹਨਾਂ ਨੂੰ ਇਹ ਦਿਖਾਉਣ ਗਏ ਸੀ ਕਿ ਅੰਤਰਿਮ ਕਮੇਟੀ ਬਹੁਤ ਵੱਡੀ ਪਾਵਰ ਹੈ, ਜਿਹੜੇ ਤਖਤਾਂ ਦੇ ਜਥੇਦਾਰ ਨੇ ਉਹ ਤਾਂ ਅੰਤਰਿਮ ਕਮੇਟੀ ਦੇ ਮਾਤਹਿਤ ਨੇ, ਉਹ ਤਾਂ ਇਹਨਾਂ ਦੇ ਅਧੀਨ ਕੰਮ ਕਰਨ ਵਾਲੇ ਨੇ। ਅਸੀਂ ਜਾਣੀ ਕਿ ਅੰਤਰਿਮ ਕਮੇਟੀ ਜਦੋਂ ਮਰਜ਼ੀ ਕਿਸੇ ਵੀ ਤਖਤ ਦੇ ਜਥੇਦਾਰ ਨੂੰ ਨਿਯੁਕਤ ਕਰ ਸਕਦੀ ਹੈ ਤੇ ਉਹਨੂੰ ਹਟਾ ਸਕਦੀ ਹੈ। ਤੁਸੀਂ ਇਹ ਰੋਹ ਪਾਉਣ ਗਏ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ, ਇਸ ਤੋਂ ਵੱਧ ਕੁਝ ਨਹੀਂ। ਤੁਹਾਡਾ ਮਕਸਦ ਕੀ ਸੀ ਕਿ ਤੁਸੀਂ ਜਾ ਕੇ ਰੁੱਖਾ ਬੋਲੋਗੇ ਜਿਵੇਂ ਵਲਟੋਹਾ ਬੋਲਦਾ ਹੁੰਦਾ ਹੈ, ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੁਹਾਡੇ ਇਸ ਵਤੀਰੇ ਤੋਂ ਦੁਖੀ ਹੋ ਕੇ ਗੁੱਸੇ 'ਚ ਆ ਕੇ ਗਿਆਨੀ ਹਰਪ੍ਰੀਤ ਸਿੰਘ ਵਾਂਗੂ ਜਥੇਦਾਰੀ ਤੋਂ ਅਸਤੀਫਾ ਦੇ ਦੇਣਗੇ ਤੇ ਤੁਹਾਡੀਆਂ ਪਾਉ ਬਾਰਾਂ ਹੋ ਜਾਣਗੀਆਂ। ਪਰ ਹੋਇਆ ਇਸ ਦੇ ਬਿਲਕੁਲ ਉਲਟ। ਤੁਹਾਨੂੰ ਸਿੰਘ ਸਾਹਿਬ ਨੇ ਬੜੇ ਹੀ ਠਰੰਮੇ ਨਾਲ ਸੁਣਿਆ, ਸੱਤ ਵਚਨ ਕਹਿ ਕੇ ਤੁਹਾਥੋਂ ਖਹਿੜਾ ਛੁਡਾ ਲਿਆ। ਉਹਨਾਂ ਨੂੰ ਪਤਾ ਸੀ ਤੁਸੀਂ ਕੀ ਕਰਨ ਆਏ ਹੋ, ਉਹਨਾਂ ਨੂੰ ਇਹ ਵੀ ਪਤਾ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਕਦੋਂ ਕਰਨਾ ਹੈ, ਉਹਨਾਂ ਨੂੰ ਇਹ ਵੀ ਪਤਾ ਹੈ। ਇੱਕ ਹੋਰ ਅੰਤਰਿਮ ਕਮੇਟੀ ਵਾਲਿਓ, ਮਹਾਪੁਰਸ਼ੋ, ਕੀ ਤੁਸੀਂ ਸਿੰਘ ਸਾਹਿਬ ਨੂੰ ਇਹ ਕਹਿ ਆਏ ਕਿ ਜੀ ਤੁਹਾਡਾ ਜੋ ਹੈ ਆਦੇਸ਼ ਉਹ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਦੂਦ ਅੰਦਰ ਤੱਕ ਹੀ ਸੀਮਿਤ ਹੈ? ਕਿਉਂ ਭਾਈ, ਇਹ ਜਿਹੜੀ ਨਵੀਂ ਤੁਸੀਂ ਮਰੱਬਾਬੰਦੀ ਦਾ ਨਕਸ਼ਾ ਉਹਨਾਂ ਕੋਲੇ ਲੈ ਕੇ ਆਏ ਸੀ, ਤੁਹਾਡੇ ਬੁੜੇ ਨੇ ਬਣਾ ਕੇ ਦਿੱਤਾ? ਓਏ ਉੱਲੂ ਦੇ ਪੱਠਿਓ, ਉਹ ਖੋਤੇ ਦੇ ਖੁਰੋ, ਸ਼੍ਰੀ ਅਕਾਲ ਤਖਤ ਸਾਹਿਬ ਸਤਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਹੋਂਦ ਚ ਆਇਆ। ਸੋਲਾਂ ਸੌ ਸੱਤ ਅੱਠ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਹੱਥੀਂ ਅਕਾਲ ਤਖਤ ਤਿਆਰ ਕੀਤਾ ਹੈ। ਉਦੋਂ ਉਹਨਾਂ ਨੇ ਜਥੇਦਾਰ ਲਾਏ, ਉਦੋਂ ਬਾਅਦ ਜਥੇਦਾਰ ਲੱਗਦੇ ਗਏ, ਲੱਗਦੇ ਗਏ ਤੇ ਦੁਨੀਆ ਭਰ ਦੇ ਸਿੱਖ ਅਕਾਲ ਤਖਤ ਦੇ ਹੁਕਮਨਾਮੇ ਅੱਗੇ ਸਿਰ ਝੁਕਾਉਂਦੇ ਗਏ। ਤੁਸੀਂ ਕੀ ਇਹ ਸਮਝਦੇ ਹੋ, ਤੁਸੀਂ ਜਿਹੜਾ ਉੱਨੀ ਸੌ ਪੱਚੀ ਦੇ ਐਕਟ ਦੀ ਗੱਲ ਕਰਦੇ ਹੋ, ਉਹ ਸੋਲਾਂ ਸੌ ਸੱਤ ਅੱਠ 'ਚ ਯਾਨੀ ਕਿ ਸਤਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਹੈ। ਓਏ ਗਧਿਓ, ਤੁਹਾਡਾ ਜਿਹੜਾ ਐਕਟ ਹੈ ਇਹ ਅੰਗਰੇਜ਼ਾਂ ਨੇ ਉੱਨੀ ਸੌ ਪੱਚੀ ਚ ਬਣਾਇਆ। ਸੱਤ ਸੌ ਸਾਲ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਹੋਂਦ ਚ ਆ ਚੁੱਕਿਆ ਸੀ, ਜਥੇਦਾਰ ਨਿਯੁਕਤ ਹੋਣੇ ਸ਼ੁਰੂ ਹੋ ਗਏ ਸੀ।
ਇਹ ਤੁਹਾਨੂੰ ਸ਼ਾਇਦ ਨਹੀਂ ਪਤਾ, ਕਿਉਂਕਿ ਪੜ੍ਹਦੇ ਨਹੀਂ ਨਾ ਤੁਸੀਂ। ਤਾਂ ਇਹ ਹੈ ਵੀ ਇਹ ਤੋਂ ਬਾਅਦ ਕਿਹਦੀ ਵਾਰੀ ਆਊਗੀ। ਜਿਹੜੇ ਰਘੂਜੀਤ ਵਿਰਕ ਇਹ ਮੰਨਣ ਨਾ ਮੰਨਣ, ਤੁਹਾਡੀਆਂ ਤਿਆਰੀਆਂ ਪ੍ਰਧਾਨ ਬਣਨ ਦੀਆਂ ਵਿੱਚੇ ਰਹਿ ਗਈਆਂ। ਹਾਂ, ਅੰਤਰਿਮ ਕਮੇਟੀ ਵਾਲਿਓ, ਆਪਦੇ ਕੰਨਾਂ ਦੇ ਪਰਦੇ ਖੋਲੋ, ਸੁਣੋ। ਅਕਾਲ ਤਖਤ ਸਾਹਿਬ ਦੁਨੀਆ ਭਰ ਦੇ ਸਿੱਖ, ਚਾਹੇ ਉਹ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਰੂਸ, ਕਿਸੇ ਵੀ ਦੇਸ਼ 'ਚ ਬੈਠਾ ਹੋਵੇ, ਪਰ ਉਹ ਸਿੱਖ ਹੋਵੇ, ਅਕਾਲ ਤਖਤ ਸਾਹਿਬ ਦਾ ਹੁਕਮ ਉਸ ਤੇ ਲਾਗੂ ਹੁੰਦਾ ਤੇ ਉਹਦੇ ਅੱਗੇ ਸਿਰ ਝੁਕਾਉਂਦਾ ਹੈ। ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹ ਟਰੰਪ ਦੀ ਪਾਰਟੀ ਦਾ ਹੋਵੇ, ਉਹ ਟਰੂਡੋ ਦੀ ਪਾਰਟੀ ਦਾ ਹੋਵੇ, ਪੂਤਨ ਦੀ ਪਾਰਟੀ ਦਾ ਹੋਵੇ, ਨਰਿੰਦਰ ਮੋਦੀ ਦੀ ਪਾਰਟੀ ਦਾ ਹੋਵੇ, ਕੇਜਰੀਵਾਲ ਦੀ ਪਾਰਟੀ ਦਾ ਹੋਵੇ, ਪਰ ਹੋਵੇ ਉਹ ਸਿੱਖ, ਗੁਰੂ ਦਾ ਸਿੱਖ ਹੋਵੇ। ਹੈਗੇ ਨੇ, ਆਮ ਆਦਮੀ ਪਾਰਟੀ 'ਚ ਵੀ ਨੇ, ਕਾਂਗਰਸ 'ਚ ਵੀ ਨੇ, ਅੰਮ੍ਰਿਤਧਾਰੀ ਸਿੰਘ ਬਥੇਰੇ ਬੈਠੇ ਨੇ, ਸਾਰੀਆਂ ਪਾਰਟੀਆਂ 'ਚ ਨੇ। ਅਕਾਲ ਤਖਤ ਸਾਹਿਬ ਦੁਨੀਆ ਭਰ ਦੇ ਸਿੱਖਾਂ ਦਾ ਤਖਤ ਹੈ। ਇਹ ਬਾਦਲ ਕਹਿੰਦਾ ਨਹੀਂ ਹੈ ਇਕੱਲਿਆਂ ਦਾ। ਇਹ ਤੁਹਾਨੂੰ ਭੁਲੇਖਾ ਹੈ, ਤੁਹਾਨੂੰ ਭੁਲੇਖਾ, ਤੁਹਾਨੂੰ ਜਾਖੜ ਤੋਂ ਗਾਹਾਂ ਕੋਈ ਸਿਆਣਦਾ ਨਹੀਂ। ਤੁਹਾਡਾ ਦਾਇਰਾ ਤੁਹਾਡਾ ਦਾਇਰਾ ਸੀਮਤ ਹੈ, ਜਿਹੜਾ ਤੁਸੀਂ ਸਿੰਘ ਸਾਹਿਬ ਦਾ ਦਾਇਰਾ ਸੀਮਤ ਕਰਨ ਗਏ ਹੋ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਜਥੇਦਾਰ ਹੈ, ਉਹ ਦੁਨੀਆ ਭਰ ਦੇ ਸਿੱਖਾਂ ਦਾ ਰਹਿਨੁਮਾ ਹੈ, ਨਾ ਕਿ ਤੁਹਾਡਾ। ਇੱਕ ਹੋਰ, ਤੁਹਾਡੀ ਔਕਾਤ ਕੀ ਹੈ? ਤੁਸੀਂ ਸਾਰੇ ਚੌਦਾਂ ਮੈਂਬਰ ਹੋ, ਚੌਦਾਂ ਚੋਂ ਚਾਰ ਤੁਹਾਡੇ ਵਿਰੁੱਧ ਖੜੇ ਨੇ ਅਕਾਲ ਤਖਤ ਸਾਹਿਬ ਦੇ ਸੂਰਮੇ ਸਿੰਘ ਯੋਧੇ ਪੜੈਣ ਵਰਗੇ। ਬਾਕੀ ਕਿੰਨੇ ਰਹਿ ਗਏ ਤੁਸੀਂ? ਦਸ। ਦਸਾਂ ਚੋਂ ਤੁਹਾਡੇ ਚੋਂ ਘੱਟੋ ਘੱਟ ਚਾਰ ਜਾਂ ਪੰਜ ਮੈਂਬਰਾਂ ਤੇ ਗੁਰੂ ਕਿਸੇ ਵੇਲੇ ਵੀ ਕਿਰਪਾ ਕਰ ਸਕਦਾ ਹੈ, ਉਹਨਾਂ ਦੀ ਮਰੀ ਹੋਈ ਜ਼ਮੀਰ ਨੂੰ ਜਿਉਂਦਾ ਕਰ ਸਕਦਾ ਹੈ, ਉਹਨਾਂ ਦੀ ਜ਼ਮੀਰ ਜਾਗ ਸਕਦੀ ਹੈ। ਉਹ ਤੁਹਾਡਾ ਅਕਾਲ ਤਖਤ ਦੇ ਵਿਰੋਧੀਆਂ ਦਾ, ਭਗੌੜਿਆਂ ਦਾ ਸਾਥ ਛੱਡ ਕੇ ਇੱਧਰ ਆ ਸਕਦੇ ਨੇ। ਤੇ ਤੁਸੀਂ ਕਿੰਨੇ ਰਹਿ ਜਾਓਗੇ ਫਿਰ? ਜੇ ਪੰਜ ਮੈਂਬਰ ਇੱਧਰ ਆ ਗਏ, ਤੁਸੀਂ ਰਹਿ ਜਾਓਗੇ ਪੰਜ। ਤੁਹਾਡੀ ਔਕਾਤ ਦਾ ਤੁਹਾਨੂੰ ਪਤਾ ਲੱਗ ਜੂ। ਬਾਕੀ ਤੁਹਾਡੀ ਔਕਾਤ ਮੈਂ ਇਹ ਵੀ ਦੱਸਦਾ ਹਾਂ ਕਿ ਜਿਹੜਾ ਤੁਹਾਡਾ ਸਿਮ ਕਾਰਡ ਹੈ ਨਾ, ਉਹਦੀ ਐਕਸਪਾਇਰੀ ਡੇਟ ਆਉਣ ਵਾਲੀ ਹੈ। ਮਾਰਚ ਤੱਕ ਇਤਰਾਜ਼ ਵਗੈਰਾ ਹੋ ਜਾਣਗੇ, ਉਦੋਂ ਬਾਅਦ ਚੋਣ ਕਮਿਸ਼ਨ ਜਦੋਂ ਮਰਜ਼ੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾ ਸਕਦਾ ਹੈ, ਅਪ੍ਰੈਲ 'ਚ, ਮਈ 'ਚ, ਜੂਨ 'ਚ। ਵੱਧ ਤੋਂ ਵੱਧ ਤਿੰਨ ਮਹੀਨੇ ਤੁਹਾਡਾ ਸਿਮ ਕਾਰਡ ਚੱਲੂਗਾ। ਤੁਹਾਡੀ ਜਿਹੜੇ ਅੰਤਰਿੰਗ ਕਮੇਟੀ ਅੰਤਰਿੰਗ ਕਮੇਟੀ ਜਿਹੜੇ ਤੁਸੀਂ ਸਿੰਘ ਸਾਹਿਬਾਂ ਨੂੰ ਦਬਕੇ ਮਾਰਨ ਗਏ ਹੋ ਨਾ, ਸਮੁੱਚੀ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਨੇ ਤੇ ਤੁਹਾਡੇ ਤੇ ਜੋ ਹਸ਼ਰ, ਜਿਹੜਾ ਤੁਹਾਡਾ ਇਸ ਕਰਤੂਤ ਦਾ ਹਸ਼ਰ ਹੋਊਗਾ ਨਾ, ਉਹ ਤੁਹਾਨੂੰ ਬਹੁਤ ਜਲਦੀ ਪਤਾ ਲੱਗ ਜਾਣਾ, ਬਾਹਲੀ ਦੇਰ ਨਹੀਂ। ਤੁਸੀਂ ਕਹਿ ਦਿੰਦੇ ਕਿ ਇੱਕ ਅਪ੍ਰੈਲ ਨੂੰ, ਸੌਰੀ, ਇੱਕ ਮਾਰਚ ਨੂੰ ਜੋ ਤੁਹਾਡਾ ਸੰਭਾਵੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੁਹਾਨੂੰ ਉਂਗਲਾਂ ਤੇ ਨਚਾ ਰਿਹਾ ਹੈ, ਉਹਨੂੰ ਪ੍ਰਧਾਨ ਬਣਾ ਲਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਮੈਂ ਕਹਿੰਦਾ ਸਾਨੂੰ ਕਰਨਾ ਹੀ ਨਹੀਂ ਚਾਹੀਦਾ। ਫੇਰ ਕੀ ਤੁਸੀਂ ਫੰਨੂ ਖੋਹ ਦਿਓਗੇ, ਕਿਲਾ ਢਾਹ ਦਿਓਗੇ, ਕੀ ਕਰ ਦਿਓਗੇ? ਤੇਤੀ ਲੱਖ ਪਰ ਤੇਤੀ ਲੱਖ ਕਿਉਂ ਨਹੀਂ ਸ਼ਰਮ ਆਉਂਦੀ ਚੀਮਿਆ ਓਏ ਤੈਨੂੰ ਓਏ? ਵੋਟ ਤਾਂ ਤੁਹਾਨੂੰ ਅਠਾਰਾਂ ਲੱਖ ਪਈ ਐ, ਪਰਚੀਆਂ ਤੁਹਾਡੀਆਂ ਕੱਟੀਆਂ ਨਹੀਂ ਗਈਆਂ। ਦਿਖਾਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਕੋਲ, ਮੈਨੇਜਰਾਂ ਕੋਲ ਗੁਰਦੁਆਰਿਆਂ 'ਚ ਪਈਆਂ ਦਿਖਾਈਏ। ਤੁਹਾਡਾ ਬੁੜਾ ਦੇ ਗਿਆ ਪਰਚੀਆਂ ਕੱਟ ਕੇ, ਉਹ ਕੋਈ ਪਰਚੀ ਨਹੀਂ ਕੱਟੀ। ਬਕਵਾਸ ਕਰ ਦਿਓ, ਕੋਈ ਮਾਨਤਾ ਨਹੀਂ, ਕੱਟ ਦਿਓ। ਮੈਂ ਕਹਿੰਦਾ ਪੈਂਤੀ ਦੇ ਵੀ ਸੱਤਰ ਲੱਖ ਪਰਚੀਆਂ ਕੱਟ ਦਿਓ। ਕੱਟੋਗੇ ਕਿੱਥੇ? ਸਿੰਘ ਸਾਹਿਬ ਨੇ ਜਿਨ੍ਹਾਂ ਨੂੰ ਤੁਸੀਂ ਦਬਕਾ ਮਾਰਨ ਗਏ ਸੀ, ਉਹਨਾਂ ਨੂੰ ਇਹ ਕਹਿਣ ਦੀ ਲੋੜ ਨਹੀਂ ਪਈ, ਉਹ ਚੁੱਪ ਚਪੀਤੇ ਕਰਕੇ ਜਿਹੜਾ ਕੰਮ ਕਰਨਾ ਸੀ। ਪਹਿਲਾ ਸ਼ੁਭ ਕਾਰਜ ਉਹਨਾਂ ਨੇ ਇਹ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਨੂੰ ਇਹ ਕਿਹਾ ਕਿ ਧਾਮੀ ਸਾਹਿਬ, ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਗੀ ਤੋਂ ਅਸਤੀਫਾ ਨਾ ਦਿਓ, ਜੋ ਗੁਰੂ ਨੇ ਤੁਹਾਨੂੰ ਸੇਵਾ ਸੌਂਪੀ ਉਹ ਪੂਰੀ ਕਰੋ। ਜਿਹੜੀ ਪੋਸਟ ਮੈਂ ਪਾਈ ਸੀ ਉਹ ਮੇਰੇ ਨਿੱਜੀ ਪੇਜ ਤੇ ਸੀ, ਮੇਰੀ ਨਿੱਜੀ ਸੀ, ਉਹਦੇ ਆਧਾਰ ਤੇ ਤੁਸੀਂ ਆਪਣੀ ਨੈਤਿਕਤਾ ਦੇ ਆਧਾਰ ਤੇ ਤੁਸੀਂ ਜੋ ਅਸਤੀਫਾ ਦਿੱਤਾ ਹੈ ਉਹਨੂੰ ਵਾਪਸ ਲਓ। ਇਹ ਤੁਹਾਨੂੰ ਅਕਾਲ ਤਖਤ ਦੇ ਹੁਕਮਨਾਮੇ ਤੇ ਅਮਲ ਕਰਨਾ ਵੀ ਨੈਤਿਕਤਾ ਹੀ ਹੈ। ਆਓ, ਤੁਸੀਂ ਸੱਤ ਮੈਂਬਰੀ ਕਮੇਟੀ ਦੇ ਮੁਖੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਬਣੇ ਸੀ, ਨੈਤਿਕਤਾ ਦੇ ਆਧਾਰ ਤੇ ਆਪਣੀ ਸੱਤ ਮੈਂਬਰੀ ਕਮੇਟੀ ਦੀ ਦੀਆਂ ਸਰਗਰਮੀਆਂ ਵਧਾਓ। ਤੁਹਾਨੂੰ ਅਕਾਲੀ ਦਲ ਦੀ ਨਵੀਂ ਭਰਤੀ ਕਰਨ ਦਾ ਮੌਕਾ ਦਿੱਤਾ ਸੀ, ਨਿਗਰਾਨੀ ਹੇਠ ਭਰਤੀ ਹੋਣੀ ਹੈ, ਉਹ ਕੰਮ ਕਰੋ। ਇਹ ਹੋਣਾ ਹੈ। ਜਿਹੜੀ ਵੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਹੋਵੇਗੀ ਉਹ ਹੀ ਸ਼੍ਰੋਮਣੀ ਅਕਾਲੀ ਦਲ ਹੋਵੇਗਾ, ਨਾ ਕਿ ਚੀਮੇ ਵਾਲਾ। ਉਹ ਬਾਦਲ ਦਲ ਹੋਊਗਾ, ਉਹ ਭੂੰਦੜ ਦਲ ਹੋਊਗਾ, ਚੀਮਾ ਦਲ ਹੋਊਗਾ, ਸ਼੍ਰੋਮਣੀ ਅਕਾਲੀ ਦਲ ਨਹੀਂ ਹੋ ਸਕਦਾ। ਤੁਸੀਂ ਗਏ ਸੀ ਸਿੰਘ ਸਾਹਿਬ ਨੂੰ ਸਮਝਾਉਣ, ਉਹ ਤੁਹਾਡੇ ਤਾਂ ਉਹਨੇ ਭਿਉਂ ਭਿਉਂ ਕੇ ਛਿੱਤਰ ਮਾਰਿਆ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਿਆ, ਇੰਨੀ ਨਰਮ ਮਿੱਠੀ ਭਾਸ਼ਾ 'ਚ ਕਿਵੇਂ ਭਲਾ? ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦੀ ਨੂੰ ਮਾਨਤਾ ਦੇ ਦਿੱਤੀ ਜਿਹੜੀ ਕਿ ਉਹਨਾਂ ਨੇ ਬਣਾਈ ਸੀ। ਦੂਜਾ, ਜਿਹੜੀ ਗੱਲ ਤੁਸੀਂ ਇਹ ਕਹੀ ਹੈ ਕਿ ਤੁਹਾਡੀ ਜਿਹੜੇ ਆਦੇਸ਼ ਨੇ ਉਹ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਤੱਕ ਹੀ ਸੀਮਤ ਨੇ। ਓਏ ਓਏ ਸੰਭਾਵੀ ਪ੍ਰਧਾਨ ਦੇ ਚਮਚਿਓ, ਓਏ ਕਦੇ ਆਪਣਾ ਵੀ ਵਰਤ ਲਿਆ ਕਰੋ। ਇਹ ਗੁਰੂ ਮਹਾਰਾਜ ਨੇ ਦਿਮਾਗ ਦਿੱਤਾ ਹੋਇਆ, ਇਹਨੂੰ ਵੀ ਕਦੇ ਵਰਤ ਲਿਆ ਕਰੋ। ਕੋਈ ਸੀਮਾ ਤੈਅ ਕਰ ਸਕਦਾ ਅਕਾਲ ਤਖਤ ਸਾਹਿਬ? ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜਿੱਥੇ ਵੀ ਸਿੱਖ ਬੈਠਾ, ਉੱਥੋਂ ਤੱਕ ਅਕਾਲ ਤਖਤ ਦਾ ਆਦੇਸ਼ ਜਾਂਦਾ ਹੈ ਤੇ ਜਾਊਗਾ, ਤੁਸੀਂ ਰੋਕ ਨਹੀਂ ਸਕਦੇ। ਜਿਹੜਾ ਵਿੱਚੋਂ ਵਿੱਚ ਖੁਸ਼ ਹੁੰਦਾ ਸੀ ਨਾ ਰਘੂਜੀਤ ਵਿਰਕ ਤੇ ਆ ਜਿਹੜਾ ਮੰਨਣ ਛੰਨਣ, ਉਹ ਸਾਰਾ ਪਿੰਡ ਮਰ ਜੇ, ਤੁਹਾਨੂੰ ਨੰਬਰਦਾਰੀ ਨਹੀਂ ਮਿਲ ਸਕਦੀ। ਕਰੋਗੇ ਕੀ? ਤੁਹਾਡੇ ਕੋਲੇ ਸਿਰਫ ਦੋ ਜਾਂ ਤਿੰਨ ਮਹੀਨੇ ਨੇ। ਤੁਹਾਡੀ ਅੰਤ੍ਰਿੰਗ ਕਮੇਟੀ ਪਤਾ ਨਹੀਂ ਲੱਗਣਾ ਕਿੱਧਰ ਜਾਊਗੀ। ਜਦੋਂ ਜਾਓਗੇ ਨਾ ਪਿੰਡਾਂ 'ਚ ਵੋਟਾਂ ਮੰਗਣ, ਲੋਕ ਪਰਚੀਆਂ ਦਾ ਕੀ, ਤੁਹਾਡੇ ਵੋਟਾਂ ਦਾ ਕੀ, ਤੁਹਾਨੂੰ ਛਿੱਤਰਾਂ ਦੇ ਹਾਰ ਦਿਖਾਇਆ ਕਰਨਗੇ, ਛਿੱਤਰ ਮਾਰਿਆ ਕਰਨਗੇ, ਛਿੱਤਰ ਤੁਸੀਂ ਪਿੰਡਾਂ 'ਚ ਵੜ ਕੇ ਦਿਖਾਇਓ। ਸੁਖਬੀਰ ਬਾਦਲ ਨੂੰ ਪਤਾ ਹੈ, ਇਹ ਇਹ ਕੋਈ ਨਵੀਂ ਗੱਲ ਨਹੀਂ ਕਰ ਰਹੇ ਤੁਸੀਂ। ਇਸ ਤੋਂ ਪਹਿਲਾਂ ਤੁਸੀਂ ਕੀ ਕੀਤਾ? ਬਾਦਲ ਕਹਿੰਦੇ, ਇੰਨਾ ਹੀ ਬਾਦਲ ਕਹਿੰਦੇ, ਹੁਣ ਇਹ ਕਰਵਾ ਰਿਹਾ, ਪਹਿਲਾਂ ਇਹਦਾ ਪਿਓ ਕਰਵਾ ਰਿਹਾ ਸੀ। ਕਿੰਨੇ ਜਥੇਦਾਰ, ਕਿੰਨਿਆਂ ਦੀ ਲਾਹ ਪਾ ਕੀਤੀ, ਕਿੰਨੇ ਹਟਾ ਕੇ ਬਹਾਏ। ਇਹ ਗਿਆਨੀ ਹਰਪ੍ਰੀਤ ਸਿੰਘ ਵਾਲਾ ਕੋਈ ਤੁਸੀਂ ਨਵਾਂ ਡਰਾਮਾ ਨਹੀਂ ਕਰ ਰਹੇ, ਤੁਸੀਂ ਦੋਸ਼ ਲਾ ਕੇ ਹਟਾਉਂਦੇ ਹੁੰਦੇ ਹੋ। ਤੁਸੀਂ ਤਾਂ ਟੌਹੜਾ ਸਾਹਿਬ ਨੂੰ ਵੀ ਜਲੀਲ ਕਰਕੇ ਹਟਾਇਆ ਸੀ, ਹੁਣ ਗਿਆਨੀ ਹਰਪ੍ਰੀਤ ਸਿੰਘ ਹਟਾਤਾ, ਹੁਣ ਤੁਸੀਂ ਗਿਆਨੀ ਰਘਬੀਰ ਸਿੰਘ ਨੂੰ ਵੀ ਹਟਾਓਗੇ, ਕਿਉਂਕਿ ਗਿਆਨੀ ਰਘਬੀਰ ਸਿੰਘ ਤੇ ਗੁਰੂ ਨੇ ਕਿਰਪਾ ਕਰਤੀ, ਉਹਨਾਂ ਨੇ ਚੁੱਪੀ ਤੋੜਤੀ, ਉਹਨਾਂ ਨੇ ਇਹ ਐਲਾਨ ਕਰਤਾ, ਕਿਉਂਕਿ ਯੂਕੇ ਦੀਆਂ ਸੰਗਤਾਂ ਨਾਲ ਇਹ ਵਾਅਦਾ ਕਰਕੇ ਆਏ ਸੀ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਆਦੇਸ਼ ਜਾਰੀ ਕੀਤੇ ਸਨ ਉਹ ਇਨ ਬਿਨ ਲਾਗੂ ਹੋਣਗੇ। ਜੇ ਦੇਖਿਆ ਜਾਵੇ ਤਾਂ ਸਾਡੇ ਤਿੰਨੇ ਤਖਤਾਂ ਦੇ ਕੋਲ ਇੱਕ ਵੀ ਜਥੇਦਾਰ ਨਹੀਂ, ਸਾਰੇ ਗ੍ਰੰਥੀ ਨੇ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਉਹਨਾਂ ਨੂੰ ਜਥੇਦਾਰ ਲਾਇਆ। ਗਿਆਨੀ ਸੁਲਤਾਨ ਸਿੰਘ ਪਟਨਾ ਸਾਹਿਬ ਉੱਥੋਂ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੂੰ ਉੱਥੋਂ ਦਾ ਜਥੇਦਾਰ ਲਾਤਾ। ਗਿਆਨੀ ਹਰਪ੍ਰੀਤ ਸਿੰਘ ਇਹ ਵੀ ਤੁਹਾਡੇ ਮੁਲਾਜ਼ਮ ਸੀ, ਮੁਕਤਸਰ ਹੈੱਡ ਗ੍ਰੰਥੀ ਸੀ, ਉਹਨਾਂ ਨੂੰ ਤੁਸੀਂ ਜਥੇਦਾਰ ਲਾਤਾ, ਹੁਣ ਹਟਾਤਾ। ਕੀ ਤੁਹਾਡੇ ਕੋਲ ਕੋਈ ਜਥੇਦਾਰ ਹੈ ਨਹੀਂ ਅਕਾਲ ਤਖਤ ਦਾ ਜਾਂ ਬਾਕੀ ਤਖਤਾਂ ਦੇ ਲੱਗਣ ਵਾਸਤੇ? ਹੈਗੇ ਨੇ, ਪਰ ਤੁਹਾਡੇ ਗੋਲੇ ਨਹੀਂ। ਜਿਹੜੇ ਤੁਹਾਡੇ ਗੋਲੇ ਨੇ ਉਹਨਾਂ ਦੀ ਲਿਸਟ ਲੱਗੀ ਪਈ ਹੈ। ਬੰਦੇ ਦੇ ਪੁੱਤ ਬਣ ਜਾਓ ਓਏ, ਅਕਾਲ ਤਖਤ ਨਾਲ ਟੱਕਰ ਨਾ ਲਾਓ ਓਏ, ਓਏ ਨਾ ਲਾਓ। ਪਹਿਲਾਂ ਤੁਹਾਡੇ ਵੱਡੇ ਬਾਦਲ ਨੇ ਲਈ ਸੀ, ਕੀ ਖੱਟ ਗਿਆ? ਮਰੇ ਤੋਂ ਵੀ, ਮਰੇ ਤੋਂ ਵੀ ਅਕਾਲ ਤਖਤ ਨੇ ਉਹਦਾ ਖਹਿੜਾ ਨਹੀਂ ਛੱਡਿਆ, ਉਹਦਾ ਫਖਰੇ ਕੌਮ ਵਾਪਸ ਲੈ ਲਿਆ, ਰੱਦ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ dard e qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।